ਲੁਧਿਆਣਾ ਵਿੱਚ ਵਧੀਕ ਸੈਸ਼ਨ ਜੱਜ ਫਾਸਟ ਟਰੈਕ ਪੋਕਸੋ ਐਕਟ ਅਮਰਜੀਤ ਸਿੰਘ ਦੀ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਇਆ ਹੈ। ਉੱਤਰ ਪ੍ਰਦੇਸ਼ ਦੇ ਫਤਿਹਪੁਰ ਦੇ ਰਹਿਣ ਵਾਲੇ ਸੋਨੂ ਨੂੰ ਬਲਾਤਕਾਰ ਦੇ ਮਾਮਲੇ ਦੋਸ਼ੀ ਠਹਿਰਾਇਆ ਅਤੇ ਮੌਤ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਕਰੀਬ ਇੱਕ ਸਾਲ ਪਹਿਲਾਂ ਤਕਰੀਬਨ ਚਾਰ ਸਾਲ ਦੀ ਬੱਚੀ ਦੀ ਬੈੱਡ ਬਾਕਸ ਵਿੱਚੋਂ ਲਾਸ਼ ਮਿਲੀ ਸੀ। ਡਾਬਾ ਇਲਾਕੇ ਰਹਿਣ ਵਾਲਾ ਨੌਜਵਾਨ ਲੜਕੀ ਨੂੰ ਬਹਾਨੇ ਨਾਲ ਆਪਣੇ ਕਮਰੇ ਲੈ ਗਿਆ ਸੀ, ਜਿਸ ਤੋਂ ਬਾਅਦ ਲੜਕੀ ਦੀ ਭਾਲ ਪੁਲਿਸ ਤੋਂ ਸ਼ੁਰੂ ਕੀਤੀ ਗਈ, ਪਰ ਲੜਕੀ ਦਾ ਕੋਈ ਸੁਰਾਗ ਨਹੀਂ ਮਿਲਿਆ। ਜਿਸ ਤੋਂ ਬਾਅਦ ਮਾਸੂਮ ਬੱਚੀ ਦੀ ਲਾਸ਼ ਦੋਸ਼ੀ ਦੇ ਕਮਰੇ ਦੇ ਬੈੱਡ ਬਾਕਸ ਵਿੱਚੋਂ ਬਰਾਮਦ ਕੀਤੀ ਗਈ। ਡੈੱਡ ਬੋਡੀ ਦੀ ਹਾਲਤ ਦੇਖ ਕੇ ਲੱਗ ਰਿਹਾ ਸੀ ਕਿ ਬੱਚੀ ਨਾਲ ਬਲਾਤਕਾਰ ਕਰਕੇ ਉਸਦਾ ਕਤਲ ਕੀਤਾ ਗਿਆ ਹੈ। ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਸੋਨੂ ਨੇ ਤੀਹ ਤੋਂ ਚਾਲੀ ਸੈਕਿੰਡ ਤੱਕ ਲੜਕੀ ਦਾ ਗਲਾ ਘੋਟ ਕੇ ਰੱਖਿਆ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਬੱਚੀ ਦੇ ਗੁਪਤ ਅੰਗ ਵਿੱਚੋਂ ਵੀ ਖੂਨ ਵਹਿ ਰਿਹਾ ਸੀ। ਫੋਰੈਂਸਿਕ ਜਾਂਚ ਤੋਂ ਬਾਅਦ ਬੱਚੀ ਦੇ ਗਲੇ ਤੇ ਕਾਤਲ ਦੇ ਸਾਫ਼ ਉਂਗਲਾਂ ਦੇ ਨਿਸ਼ਾਨ ਮਿਲੇ ਸਨ। ਪੁਲਿਸ ਦੇ ਵੱਲੋਂ ਲੜਕੀ ਦੇ ਗੁਪਤ ਅੰਗਾਂ ਦੇ ਸੈਂਪਲ ਦੀ ਜਾਂਚ ਲਈ ਭੇਜੇ ਗਏ ਸਨ। ਸਾਰੇ ਸਬੂਤਾਂ ਦੇ ਆਧਾਰ ਉੱਤੇ ਸੋਨੂ ਨੂੰ ਉਸ ਮਾਸੂਮ ਬੱਚੀ ਦਾ ਦੋਸ਼ੀ ਪਾਇਆ ਗਿਆ, ਜਿਸ ਤੇ ਅਦਾਲਤ ਨੇ ਬਹੁਤ ਵੱਡਾ ਫੈਸਲਾ ਸੁਣਾਇਆ ਹੈ।
ਆਪਣਾ ਨਾਮ ਤੋਂ ਸ਼ੁਰੂਆਤ ਕਰਨਾ।
ਮੈਂ ਰਜੇਸ਼ ਮਹਿਰਾ, ਐਡਵੋਕੇਟ, ਲੁਧਿਆਣੇ ਪ੍ਰੈਕਟਿਸ ਕਰਦਾ ਜੀ। ਅੱਜ
ਅੱਛਾ, ਅੱਜ ਜਿਹੜਾ ਫੈਸਲਾ ਸੁਣਾਇਆ ਫਾਂਸੀ ਦਾ, ਇਹ ਪੂਰਾ ਮਾਮਲਾ ਕੀ ਹੈ? ਥੋੜਾ ਬਰੀਫ ਕਰ ਦੋਗੇ?
ਇਹ ਆਪਣੇ ਜਿਹੜੀ ਲੁਧਿਆਣੇ ਕੋਰਟ ਹੈਗੀ, ਸਪੈਸ਼ਲ ਕੋਰਟ ਆ, ਸ਼੍ਰੀ ਅਮਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਆ, ਉਹਨਾਂ ਦੀ ਕੋਰਟ 'ਚ ਇਹ ਮੈਟਰ ਚੱਲਦਾ ਸੀਗਾ। ਇੱਕ ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਇਸ ਵਿਅਕਤੀ ਨੇ ਪੰਜ ਸਾਲ ਦੀ ਇੱਕ ਲੜਕੀ ਸੀ, ਬੱਚੀ ਸੀ, ਉਹਨੂੰ ਮਤਲਬ ਕਿ ਚਾਕਲੇਟ ਦੇ ਕੇ ਖਿਡਾਉਣ ਦੇ ਬਹਾਨੇ ਲੈ ਗਿਆ ਸੀ। ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ, ਇੱਕ ਇਹਦਾ ਰਿਲੇਟਿਵ ਸੀਗਾ ਅਸ਼ੋਕ ਕੁਮਾਰ, ਉਹਦੇ ਰੂਮ 'ਚ ਲਿਜਾ ਕੇ ਬੱਚੀ ਨਾਲ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰਤਾ। ਐਸ ਪਰ ਦਾ ਸਟੋਰੀ ਉਹਦੀ ਪੁਲਿਸ ਤੇ ਜਿਹੜੀ ਜੱਜਮੈਂਟ ਆਈ, ਉਸ ਮੁਤਾਬਕ ਇਹਨੇ ਹੀ ਇਹ ਕ੍ਰਾਈਮ ਕੀਤਾ ਸੀ।
ਅੱਛਾ, ਲਾਸ਼ ਨੂੰ ਫਿਰ ਉਹਨੇ ਅ, ਅ, ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ 'ਚ ਲੁਕੋਤਾ।
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ।
ਹੂੰ ਹੂੰ। ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਇੱਕ ਫਾਂਸੀ ਦੇ ਨਾਲ ਕੋਈ ਜੁਰਮਾਨਾ ਵੀ?
ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ ਤੇ ਜਦ ਤੱਕ ਨਹੀਂ ਮਰਦਾ ਤੱਕ ਇਹਨੂੰ ਲਟਕਾਇਆ ਜਾਵੇ।
ਹੂੰ।
ਫਾਂਸੀ ਦੀ ਹੀ ਸਜ਼ਾ ਦਿੱਤੀ ਹੈ ਤੇ ਨਾਲ ਸਾਢੇ ਪੰਜ ਲੱਖ ਦਾ ਜੁਰਮਾਨਾ ਕੀਤਾ।
ਇਹ ਪੂਰਾ ਮਾਮਲਾ ਕਿਹੜੇ ਇਲਾਕੇ ਦਾ ਹੈ?
ਇਹ ਡਾਬਾ ਥਾਣੇ ਦੇ ਵਿੱਚ ਆਉਂਦਾ ਜੀ।
ਹੂੰ।
ਡਾਬਾ ਜਿਹੜਾ ਪੁਲਿਸ ਸਟੇਸ਼ਨ, ਉਹਦੇ ਅੰਡਰ ਜਿਹੜਾ ਏਰੀਆ ਹੈ, ਉਹਦੇ ਵਿੱਚ ਹੀ ਇਹ ਹੋਇਆ ਸੀ। ਚਲੋ ਡਿਸਕਲੋਜ਼ ਨਹੀਂ ਕਰ ਸਕਦੇ ਨਾਮ ਜੋ ਵੀ ਹੈ ਜਾਂ ਪਲੇਸ ਬਾਰੇ, ਪਰ ਉਹ ਉੱਥੇ ਦਾ ਹੀ ਮਾਮਲਾ ਹੈ।
ਅੱਛਾ, ਇਹ ਰਿਲੇਟਿਵ ਸੀ ਉਹ- ਉਸ ਬੱਚੀ ਦੇ ਪਰਿਵਾਰ ਦਾ? ਕਿੰਨੇ ਗਵਾਹ ਸੀ ਇਸ ਪੂਰੇ ਮਾਮਲੇ 'ਚ?
ਨਹੀਂ, ਨਹੀਂ। ਇਹ ਰਿਲੇਟਿਵ ਨਹੀਂ ਸੀ, ਇਹ ਸਿਰਫ ਇੱਕ ਜਾਣਕਾਰ ਸੀਗਾ ਜਿਹਨੂੰ ਕਹਿ ਸਕਦੇ ਹਾਂ। ਇਹ ਆਪਣੇ ਕਿਸੇ ਰਿਲੇਟਿਵ ਦੇ ਘਰ ਆਂਦਾ ਸੀ ਜਿਹੜਾ ਦੋਸ਼ੀ ਸੀਗਾ, ਤੇ ਉਹ ਦੋਸ਼ੀ ਦੇ ਘਰ ਆਣ ਕਰਕੇ ਇਹਨਾਂ ਨੂੰ ਜਾਣਦਾ ਸੀਗਾ, ਜਿਨ੍ਹਾਂ ਦੀ ਬੱਚੀ ਨਾਲ ਇਹ ਸਾਰਾ ਵਾਕਿਆ ਹੋਇਆ।
ਕਿੰਨੇ ਗਵਾਹ? ਆਰੋਪੀ ਰਹਿਣ ਵਾਲਾ ਕਿੱਥੇ ਦਾ ਜੀ?
ਆਰੋਪੀ ਯੂਪੀ ਦਾ ਰਹਿਣ ਵਾਲਾ ਜੀ।
ਹੂੰ।
Aone punjabi TV ਦੇ ਲਈ ਲੁਧਿਆਣਾ ਤੋਂ ਕਮਲ ਕਪੂਰ ਦੀ ਖਾਸ ਰਿਪੋਰਟ।
ਲੁਧਿਆਣਾ ਵਿੱਚ ਵਧੀਕ ਸੈਸ਼ਨ ਜੱਜ ਫਾਸਟ ਟਰੈਕ ਪੋਕਸੋ ਐਕਟ ਅਮਰਜੀਤ ਸਿੰਘ ਦੀ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਇਆ ਹੈ। ਉੱਤਰ ਪ੍ਰਦੇਸ਼ ਦੇ ਫਤਿਹਪੁਰ ਦੇ ਰਹਿਣ ਵਾਲੇ ਸੋਨੂ ਨੂੰ ਬਲਾਤਕਾਰ ਦੇ ਮਾਮਲੇ ਦੋਸ਼ੀ ਠਹਿਰਾਇਆ ਅਤੇ ਮੌਤ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਕਰੀਬ ਇੱਕ ਸਾਲ ਪਹਿਲਾਂ ਤਕਰੀਬਨ ਚਾਰ ਸਾਲ ਦੀ ਬੱਚੀ ਦੀ ਬੈੱਡ ਬਾਕਸ ਵਿੱਚੋਂ ਲਾਸ਼ ਮਿਲੀ ਸੀ। ਡਾਬਾ ਇਲਾਕੇ ਰਹਿਣ ਵਾਲਾ ਨੌਜਵਾਨ ਲੜਕੀ ਨੂੰ ਬਹਾਨੇ ਨਾਲ ਆਪਣੇ ਕਮਰੇ ਲੈ ਗਿਆ ਸੀ, ਜਿਸ ਤੋਂ ਬਾਅਦ ਲੜਕੀ ਦੀ ਭਾਲ ਪੁਲਿਸ ਤੋਂ ਸ਼ੁਰੂ ਕੀਤੀ ਗਈ, ਪਰ ਲੜਕੀ ਦਾ ਕੋਈ ਸੁਰਾਗ ਨਹੀਂ ਮਿਲਿਆ। ਜਿਸ ਤੋਂ ਬਾਅਦ ਮਾਸੂਮ ਬੱਚੀ ਦੀ ਲਾਸ਼ ਦੋਸ਼ੀ ਦੇ ਕਮਰੇ ਦੇ ਬੈੱਡ ਬਾਕਸ ਵਿੱਚੋਂ ਬਰਾਮਦ ਕੀਤੀ ਗਈ। ਡੈੱਡ ਬੋਡੀ ਦੀ ਹਾਲਤ ਦੇਖ ਕੇ ਲੱਗ ਰਿਹਾ ਸੀ ਕਿ ਬੱਚੀ ਨਾਲ ਬਲਾਤਕਾਰ ਕਰਕੇ ਉਸਦਾ ਕਤਲ ਕੀਤਾ ਗਿਆ ਹੈ। ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਸੋਨੂ ਨੇ ਤੀਹ ਤੋਂ ਚਾਲੀ ਸੈਕਿੰਡ ਤੱਕ ਲੜਕੀ ਦਾ ਗਲਾ ਘੋਟ ਕੇ ਰੱਖਿਆ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਬੱਚੀ ਦੇ ਗੁਪਤ ਅੰਗ ਵਿੱਚੋਂ ਵੀ ਖੂਨ ਵਹਿ ਰਿਹਾ ਸੀ। ਫੋਰੈਂਸਿਕ ਜਾਂਚ ਤੋਂ ਬਾਅਦ ਬੱਚੀ ਦੇ ਗਲੇ ਤੇ ਕਾਤਲ ਦੇ ਸਾਫ਼ ਉਂਗਲਾਂ ਦੇ ਨਿਸ਼ਾਨ ਮਿਲੇ ਸਨ। ਪੁਲਿਸ ਦੇ ਵੱਲੋਂ ਲੜਕੀ ਦੇ ਗੁਪਤ ਅੰਗਾਂ ਦੇ ਸੈਂਪਲ ਦੀ ਜਾਂਚ ਲਈ ਭੇਜੇ ਗਏ ਸਨ। ਸਾਰੇ ਸਬੂਤਾਂ ਦੇ ਆਧਾਰ ਉੱਤੇ ਸੋਨੂ ਨੂੰ ਉਸ ਮਾਸੂਮ ਬੱਚੀ ਦਾ ਦੋਸ਼ੀ ਪਾਇਆ ਗਿਆ, ਜਿਸ ਤੇ ਅਦਾਲਤ ਨੇ ਬਹੁਤ ਵੱਡਾ ਫੈਸਲਾ ਸੁਣਾਇਆ ਹੈ।
ਕਰੋ, ਆਪਣਾ ਨਾਮ ਤੋਂ ਸ਼ੁਰੂਆਤ ਕਰਨਾ।
ਮੈਂ ਰਜੇਸ਼ ਮਹਿਰਾ, ਐਡਵੋਕੇਟ, ਲੁਧਿਆਣੇ ਪ੍ਰੈਕਟਿਸ ਕਰਦਾ ਜੀ। ਅੱਜ
ਅੱਛਾ, ਅੱਜ ਜਿਹੜਾ ਫੈਸਲਾ ਸੁਣਾਇਆ ਫਾਂਸੀ ਦਾ, ਇਹ ਪੂਰਾ ਮਾਮਲਾ ਕੀ ਹੈ? ਥੋੜਾ ਬਰੀਫ ਕਰ ਦੋਗੇ?
ਇਹ ਆਪਣੇ ਜਿਹੜੀ ਲੁਧਿਆਣੇ ਕੋਰਟ ਹੈਗੀ, ਸਪੈਸ਼ਲ ਕੋਰਟ ਆ, ਸ਼੍ਰੀ ਅਮਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਆ, ਉਹਨਾਂ ਦੀ ਕੋਰਟ 'ਚ ਇਹ ਮੈਟਰ ਚੱਲਦਾ ਸੀਗਾ। ਇੱਕ ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਇਸ ਵਿਅਕਤੀ ਨੇ ਪੰਜ ਸਾਲ ਦੀ ਇੱਕ ਲੜਕੀ ਸੀ, ਬੱਚੀ ਸੀ, ਉਹਨੂੰ ਮਤਲਬ ਕਿ ਚਾਕਲੇਟ ਦੇ ਕੇ ਖਿਡਾਉਣ ਦੇ ਬਹਾਨੇ ਲੈ ਗਿਆ ਸੀ। ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ, ਇੱਕ ਇਹਦਾ ਰਿਲੇਟਿਵ ਸੀਗਾ ਅਸ਼ੋਕ ਕੁਮਾਰ, ਉਹਦੇ ਰੂਮ 'ਚ ਲਿਜਾ ਕੇ ਬੱਚੀ ਨਾਲ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰਤਾ। ਐਸ ਪਰ ਦਾ ਸਟੋਰੀ ਉਹਦੀ ਪੁਲਿਸ ਤੇ ਜਿਹੜੀ ਜੱਜਮੈਂਟ ਆਈ, ਉਸ ਮੁਤਾਬਕ ਇਹਨੇ ਹੀ ਇਹ ਕ੍ਰਾਈਮ ਕੀਤਾ ਸੀ।
ਅੱਛਾ, ਲਾਸ਼ ਨੂੰ ਫਿਰ ਉਹਨੇ ਅ, ਅ, ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ 'ਚ ਲੁਕੋਤਾ।
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ।
ਹੂੰ ਹੂੰ। ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਇੱਕ ਫਾਂਸੀ ਦੇ ਨਾਲ ਕੋਈ ਜੁਰਮਾਨਾ ਵੀ?
ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ ਤੇ ਜਦ ਤੱਕ ਨਹੀਂ ਮਰਦਾ ਤੱਕ ਇਹਨੂੰ ਲਟਕਾਇਆ ਜਾਵੇ।
ਹੂੰ।
ਫਾਂਸੀ ਦੀ ਹੀ ਸਜ਼ਾ ਦਿੱਤੀ ਹੈ ਤੇ ਨਾਲ ਸਾਢੇ ਪੰਜ ਲੱਖ ਦਾ ਜੁਰਮਾਨਾ ਕੀਤਾ।
ਇਹ ਪੂਰਾ ਮਾਮਲਾ ਕਿਹੜੇ ਇਲਾਕੇ ਦਾ ਹੈ?
ਇਹ ਡਾਬਾ ਥਾਣੇ ਦੇ ਵਿੱਚ ਆਉਂਦਾ ਜੀ।
ਹੂੰ।
ਡਾਬਾ ਜਿਹੜਾ ਪੁਲਿਸ ਸਟੇਸ਼ਨ, ਉਹਦੇ ਅੰਡਰ ਜਿਹੜਾ ਏਰੀਆ ਹੈ, ਉਹਦੇ ਵਿੱਚ ਹੀ ਇਹ ਹੋਇਆ ਸੀ। ਚਲੋ, ਡਿਸਕਲੋਜ਼ ਨਹੀਂ ਕਰ ਸਕਦੇ ਨਾਮ ਜੋ ਵੀ ਹੈ ਜਾਂ ਪਲੇਸ ਬਾਰੇ, ਪਰ ਉਹ ਉੱਥੇ ਦਾ ਹੀ ਮਾਮਲਾ ਹੈ।
ਅੱਛਾ, ਇਹ ਰਿਲੇਟਿਵ ਸੀ ਉਹ- ਉਸ ਬੱਚੀ ਦੇ ਪਰਿਵਾਰ ਦਾ? ਕਿੰਨੇ ਗਵਾਹ ਸੀ ਇਸ ਪੂਰੇ ਮਾਮਲੇ 'ਚ?
ਨਹੀਂ ਨਹੀਂ, ਇਹ ਰਿਲੇਟਿਵ ਨਹੀਂ ਸੀ, ਇਹ ਸਿਰਫ ਇੱਕ ਜਾਣਕਾਰ ਸੀਗਾ ਜਿਹਨੂੰ ਕਹਿ ਸਕਦੇ ਹਾਂ। ਇਹ ਆਪਣੇ ਕਿਸੇ ਰਿਲੇਟਿਵ ਦੇ ਘਰ ਆਂਦਾ ਸੀ ਜਿਹੜਾ ਦੋਸ਼ੀ ਸੀਗਾ, ਤੇ ਉਹ ਦੋਸ਼ੀ ਦੇ ਘਰ ਆਉਣ ਕਰਕੇ ਇਹਨਾਂ ਨੂੰ ਜਾਣਦਾ ਸੀਗਾ, ਜਿਨ੍ਹਾਂ ਦੀ ਬੱਚੀ ਨਾਲ ਇਹ ਸਾਰਾ ਵਾਕਿਆ ਹੋਇਆ।
ਕਿੰਨੇ ਗਵਾਹ? ਆਰੋਪੀ ਰਹਿਣ ਵਾਲਾ ਕਿੱਥੇ ਦਾ ਜੀ?
ਆਰੋਪੀ ਯੂਪੀ ਦਾ ਰਹਿਣ ਵਾਲਾ ਜੀ।
ਹੂੰ।
Aone punjabi TV ਦੇ ਲਈ ਲੁਧਿਆਣਾ ਤੋਂ ਕਮਲ ਕਪੂਰ ਦੀ ਖਾਸ ਰਿਪੋਰਟ।